ਇੱਕ ਜੇ ਤੁਸੀਂ ਸਾਨੂੰ ਕੋਈ ਵੀ ਕੁਐਸਚਨ ਪੁੱਛ ਸਕਦੇ ਹੋ। ਪਹਿਲਾਂ ਕੀ ਸੀਗੇ ਜੀ, ਧਾਰਾ 188 ਸੀਗੀ, ਜਿਸ ਦੇ ਤਹਿਤ ਅਸੀਂ ਤੁਹਾਡਾ ਚਲਾਨ ਕਰਦੇ ਸੀ, ਉਦੋਂ 5000 ਰੁਪਏ ਜੁਰਮਾਨਾ ਸੀ। ਹੁਣ 199 ਏ ਤੇ ਤੁਹਾਡੇ ਚਲਾਨ ਕਰੀਏ, ਅਸੀਂ ਤੁਹਾਨੂੰ ਕੋਈ ਸਜ਼ਾਵਾਂ ਦਵਾਈਏ, ਸਾਡੇ ਵੀ ਬੱਚੇ ਨੇ, ਤੇ ਇਸ ਕਰਕੇ ਅਸੀਂ ਤੁਹਾਨੂੰ ਜਗ੍ਹਾ ਜਗ੍ਹਾ ਤੇ ਰੋਕ ਕੇ ਚੈਕਿੰਗ ਕਰਕੇ, ਸਾਡੇ ਜਿਹੜੀ ਟ੍ਰੈਫਿਕ ਪੁਲਿਸ ਹੈ, ਰਾਜਪੁਰੇ ਦੀ ਟੀਮ ਹੈ, ਇਹ ਵੀ ਤੇ ਬਾਹਰੋਂ ਵੀ ਟੀਮਾਂ ਆਉਣਗੀਆਂ ਇਹਨੂੰ ਚੈਕਿੰਗ ਕਰਨ ਲਈ।
है। मैं प्लस 1 कॉमर्स की स्टूडेंट हूँ एंड मैं हमारे स्कूल के respected director sir, principal ma'am and जो ट्रैफिक रूल्स के इंचार्ज हैं, उन्हें thank you कहना चाहूँगी कि वो यहाँ पे आए एंड उन्होंने हमें गाइड किया, हमें सेफ्टी रूल्स समझाए एंड बताया। इसके लिए thank you so much.
बेटा, क्या समझ में आया आपको? क्या ये संदेश देना चाहते हैं? आपको पता है कि 1 अगस्त से क्या होने जा रहा है, कौन सा कानून पास हुआ है?
जो रूल नंबर 199A and 199B है, उसके अकॉर्डिंग जो स्टूडेंट्स 18 इयर्स से बिलो एज के हैं, उन्हें यानी व्हीकल्स यूज़ करना अलाउड कर सकते हैं, बट उन्हें लिमिट तक रखना चाहिए कि भाई कर सकते हैं, लेकिन उन्हें ट्रैफिक रूल्स का बहुत ध्यान रखना चाहिए। एंड जो स्टूडेंट्स बिलो 18 है, उन्हें तो बहुत कम यूज़ करना चाहिए, लेकिन जो 16 अबव है, वो लर्निंग लाइसेंस के साथ यूज़ कर सकते हैं एंड उन्हें हेलमेट वगैरह वियर करना।
आपको ये समझ में आया कि जो 16 साल के बच्चे हैं वो कौन सा व्हीकल यूज़ कर सकते हैं और 18 साल के बाद में कौन सा व्हीकल यूज़ कर सकते हैं?
ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਧਰਮਪਾਲ ਜੀ, ਡਾਇਰੈਕਟਰ ਸਾਹਿਬ ਸਕੂਲ ਦੇ, ਤੇ ਨਾਲ ਹੀ ਸਾਡੇ ਪ੍ਰਿੰਸੀਪਲ ਮੈਡਮ ਊਸ਼ਾ ਚੋਪੜਾ ਜੀ ਅਤੇ ਇੱਥੇ ਆਏ ਸਾਰੇ ਸਾਡੇ ਪ੍ਰੈਸ ਮੀਡੀਆ ਦੇ ਭਰਾ ਸਾਡੇ ਤੇ ਸਾਰੇ ਸਟਾਫ ਦਾ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਸਾਨੂੰ ਇੰਨਾ ਟਾਈਮ ਦਿੱਤਾ। ਸਭ ਤੋਂ ਪਹਿਲਾਂ ਤਾਂ ਸਾਡੇ ਟ੍ਰੈਫਿਕ ਇੰਚਾਰਜ ਸਾਹਿਬ ਗੁਰਬਚਨ ਜੀ ਰਾਜਪੁਰਾ ਤੋਂ, ਉਹਨਾਂ ਨੇ ਤੁਹਾਨੂੰ ਸਾਰਾ ਹੀ ਜਿੰਨੇ ਵੀ ਟ੍ਰੈਫਿਕ ਦੇ ਰੂਲਸ, ਰੈਗੂਲੇਸ਼ਨਸ ਅਤੇ ਜੋ ਵੀ ਨਵਾਂ ਕਾਨੂੰਨ ਬਣਿਆ ਹੈ, ਉਸ ਬਾਰੇ ਦੱਸ ਦਿੱਤਾ ਹੈ।
ਚਾਵਲਾ ਜੀ, ਕੀ ਕਹਿਣਾ ਚਾਹੋਗੇ? ਸੈਮੀਨਾਰ ਰੱਖਿਆ, ਤੁਸੀਂ ਮਾਰਸ਼ਲ ਹੋ, ਤੁਹਾਡੀ ਬਹੁਤ ਡਿਊਟੀ ਲੱਗੀ ਹੋਈ ਹੈ ਉੱਪਰੋਂ।
ਅੱਜ ਜੋ ਸਾਡੇ ਟ੍ਰੈਫਿਕ ਇੰਚਾਰਜ ਸਾਹਿਬ ਗੁਰਬਚਨ ਜੀ ਅਤੇ ਸਾਰੇ ਟ੍ਰੈਫਿਕ ਦੀ ਟੀਮ ਦੇ ਸਾਰੇ ਮੈਂਬਰਾਂ ਦੇ ਨਾਲ ਜੋ ਸੈਮੀਨਾਰ ਲਾਇਆ ਹੈ, ਉਹ ਬੱਚਿਆਂ ਨੂੰ ਜਿਹੜੀ ਸਾਨੂੰ ਹਦਾਇਤ ਆਈ ਸੀ, 18 ਸਾਲ ਤੋਂ ਘੱਟ ਬੱਚੇ, ਜੋ ਕਿ ਅਗਰ 1 ਤਰੀਕ ਤੋਂ ਬਾਅਦ ਕੋਈ ਵੀ ਬੱਚਾ ਫੜਿਆ ਜਾਂਦਾ ਹੈ, ਉਸ 'ਤੇ 25,000 ਰੁਪਏ ਜੁਰਮਾਨਾ ਅਤੇ ਨਾਲ ਹੀ 3 ਸਾਲ ਦੀ ਕੈਦ ਦਾ ਵੀ ਜਿਹੜਾ ਕਾਨੂੰਨ ਬਣਾਇਆ ਗਿਆ ਹੈ, ਉਸ ਬਾਰੇ ਅਸੀਂ ਦੱਸਣ ਆਏ ਸੀ। ਤੇ ਜੋ ਵੀ ਸਾਨੂੰ ਡਿਊਟੀ ਮਿਲੀ ਵੀ ਹੈ, ਜੋ ਵੀ ਸਾਨੂੰ ਹਦਾਇਤਾਂ ਮਿਲੀ ਵੀ ਹੈ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਤੋਂ ਅਤੇ ਡੀਐਸਪੀ ਸਾਹਿਬ ਜਿਹੜੇ ਹੈ ਟ੍ਰੈਫਿਕ ਪਟਿਆਲਾ ਤੋਂ, ਅਸੀਂ ਸਾਰੇ ਬੱਚਿਆਂ ਨੂੰ ਦੱਸਿਆ ਹੈ।
ਹਦਾਇਤਾਂ ਹੈਗੀਆਂ ਜੀ ਉੱਪਰੋਂ?
ਸਰ, ਇਹ ਹੈ ਜੀ, ਜਿੱਦਾਂ ਕਿ ਬੱਚੇ ਜੀ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹ ਵਿਦਆਊਟ ਡਰਾਈਵਿੰਗ ਲਾਇਸੈਂਸ ਵਹੀਕਲ ਨਹੀਂ ਚਲਾ ਸਕਦੇ ਜੀ। ਜਿੱਦਾਂ ਕਿ ਜੀ ਇੱਕ ਕਈ ਐਕਟਿਵਾ ਹੁੰਦੀ ਹੈ, ਉਸ ਨੂੰ ਇਹ ਵਿਦਆਊਟ ਗੇਅਰ ਸਮਝ ਕੇ ਚਲਾਉਂਦੇ ਨੇ ਕਿ ਵੀ ਅਸੀਂ 16 ਸਾਲ ਤੋਂ ਬਾਅਦ ਜਿਹੜਾ ਲਾਇਸੈਂਸ ਬਣਦਾ ਹੈ ਵੀ ਉਸ 'ਤੇ ਅਸੀਂ ਚਲਾ ਸਕਦੇ ਹਾਂ। ਲੇਕਿਨ ਜਿਹੜੀ ਉਹਦੀ ਇੰਜਨ ਦੀ ਖਮਤਾ ਹੈ ਸਰ, 110 ਸੀਸੀ ਹੈ। ਇਹ ਜਿਹੜਾ 16 ਸਾਲ ਤੋਂ ਬਾਅਦ ਲਾਇਸੈਂਸ ਬਣਦਾ, ਇਹ 50 ਸੀਸੀ ਇੰਜਨ ਦਾ ਵਹੀਕਲ ਇਹ ਚਲਾ ਸਕਦੇ ਨੇ ਬੱਚੇ। ਤਾਂ ਅਸੀਂ ਇਹਨਾਂ ਕੋਲ ਇਹੀ ਸੈਮੀਨਾਰ ਲਗਾਇਆ ਕਿ ਵੀ ਜਿਹੜਾ ਇਲੈਕਟ੍ਰੀਕਲ ਵਹੀਕਲ ਹੈ ਉਹ ਯੂਜ਼ ਕੀਤਾ ਜਾਵੇ। ਜਿਹੜੇ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਨਾ ਚਲਾਉਣ। ਔਰ ਜਦੋਂ ਕਿ ਇਹਨਾਂ ਦੇ ਪੇਰੈਂਟਸ ਨੇ, ਇਹਨਾਂ ਨੂੰ ਵੀ ਅਸੀਂ ਇਹ ਕਹਿੰਦੇ ਬੱਚਿਆਂ ਨੂੰ ਮੈਸੇਜ ਦਿੱਤਾ ਹੈ ਕਿ ਵੀ ਜਦੋਂ ਤੁਹਾਡੇ ਪੇਰੈਂਟਸ ਕੋਈ ਵੀ ਵਹੀਕਲ ਚਲਾਉਂਦੇ ਆ, ਉਹਨਾਂ ਨੂੰ ਸੀਟ ਬੈਲਟ, ਮੋਬਾਈਲ ਫੋਨ ਦੀ ਵਰਤੋਂ ਨਾ ਕਰਨਾ ਤੇ ਔਰ ਜਿੱਦਾਂ ਕਿ ਟ੍ਰੈਫਿਕ ਰੂਲ ਦੀ ਨਿਯਮਾਂ ਦੀ ਪਾਲਣਾ ਕਰਨਾ।
ਇਹ ਕਿੰਨੇ ਕੁ ਸਕੂਲਾਂ ਦੇ ਵਿੱਚ ਤੁਸੀਂ ਸੈਮੀਨਾਰ ਲਾ ਚੁੱਕੇ ਆ ਸਰ?
ਸਰ, ਅਸੀਂ ਤਿੰਨ ਸਕੂਲਾਂ 'ਚ ਜਾ ਚੁੱਕੇ ਹਾਂ। ਤਿੰਨ ਸਕੂਲ ਸਾਡੇ ਮੰਡੇ ਫੇਰ ਅਸੀਂ ਜਾਵਾਂਗੇ। ਉਸ ਤੋਂ ਅੱਗੇ ਵੀ ਅਸੀਂ ਜਦ ਲਗਾਤਾਰ 31 ਤਰੀਕ ਨੂੰ ਅਸੀਂ ਦਿਨ 'ਚ ਵੀ ਜੀ ਸਰ ਜਿੰਨੇ ਚੌਂਕਾਂ 'ਚ ਰੋਕ ਕੇ ਆਮ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ।
1 ਤਰੀਕ ਤੋਂ ਬਾਅਦ ਕਿਹੋ ਜਿਹਾ ਐਕਸ਼ਨ ਰਹੇਗਾ ਤੁਹਾਡਾ?
1 ਤਰੀਕ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੋਣਗੇ, ਡੀਐਸਪੀ ਟ੍ਰੈਫਿਕ ਸਰਦਾਰ ਕਰਨੈਲ ਸਿੰਘ ਜੀ ਜਿਹੜੇ ਕਿ ਉਹ ਪੂਰੇ ਤਤਪਰ ਨੇ, ਔਰ ਸਾਡੇ ਜ਼ਿਲ੍ਹੇ ਦੇ ਜਿਹੜੇ ਇੰਚਾਰਜ ਨੇ ਪ੍ਰੀਤਇੰਦਰ ਸਿੰਘ ਜੀ, ਉਹ ਵੀ ਸਾਨੂੰ ਸਮੇਂ-ਸਮੇਂ ਸਿਰ ਹਦਾਇਤਾਂ ਦੇ ਰਹੇ ਨੇ, ਗਰੁੱਪਾਂ 'ਚ ਪਾ ਕੇ ਲਿਖ ਕੇ ਪਾ ਰਹੇ ਨੇ ਕਿ ਵੀ ਜਿਹੜਾ ਇਹ ਪੂਰਨ ਤੌਰ 'ਤੇ ਕਾਨੂੰਨ ਨੂੰ ਧਾਰਾ 199 ਏ ਤੇ ਧਾਰਾ 199 ਬੀ ਦੇ ਤਹਿਤ ਇਹ ਸਾਨੂੰ ਲਾਗੂ ਕਰਾਉਣਾ ਪਏਗਾ ਤੇ ਅਸੀਂ ਸਕੂਲਾਂ 'ਚ ਵੀ ਜਾ ਕੇ ਜੀ ਜਗ੍ਹਾ ਜਗ੍ਹਾ 'ਤੇ ਜਿਹੜੇ ਵਹੀਕਲ ਬਾਹਰ ਖੜ੍ਹਦੇ ਨੇ ਆਏ ਤੇ ਅਸੀਂ ਉਹਨਾਂ ਨੂੰ ਲਾਗੂ ਕਰਾਵਾਂਗੇ।
ਸਰ ਜੀ, ਜਿਹੜੇ 3 ਵੀਲਰ ਹੈਗੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਬੱਚੇ ਲੱਦੇ ਵੀ ਹੁੰਦੇ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਅੱਜ ਜਿਹੜੀ ਜੀ ਮੈਂ ਇਹ ਵਿੱਚ ਸੈਮੀਨਾਰ ਦੇ ਵੀ ਕਿਹਾ ਵੀ ਜਿਸ ਕੋਲ ਕਿਸੇ ਕੋਲ ਫਿਟਨੈਸ ਨਹੀਂ ਹੈ, ਉਹ ਵਹੀਕਲ ਨਾ ਲਿਆ ਜਾਵੇ। ਜੇਕਰ ਉਹ ਸਾਨੂੰ ਮਿਲੇਗਾ ਤੇ ਸਾਡੇ ਕੋਲ ਇੱਕ ਮਾਨਯੋਗ ਏਡੀਜੀਪੀ ਟ੍ਰੈਫਿਕ ਦਾ ਪੱਤਰ ਆਇਆ ਹੋਇਆ ਜੀ ਕਿ ਵੀ ਇਹ ਵਹੀਕਲਾਂ ਦੀ ਚੈਕਿੰਗ ਕਰੋ। ਉਹਨਾਂ ਦੀ ਚੈਕਿੰਗ ਕਰਨ ਦੌਰਾਨ ਜੇਕਰ ਸਾਨੂੰ ਕੋਈ ਵੀ ਫਿਟਨੈਸ ਤੋਂ ਬਿਨਾਂ ਜਾਂ ਓਵਰਲੋਡਿੰਗ ਜਾਂ ਕਿ ਜਿਹਦਾ ਬਿਨਾਂ ਕਾਗਜ਼ਾਤ 'ਤੇ ਕੋਈ ਵਹੀਕਲ ਮਿਲੇਗਾ, ਤਾਂ ਅਸੀਂ ਜੇ ਤਾਂ ਉਹਨਾਂ ਕੋਲ ਰਜਿਸਟ੍ਰੇਸ਼ਨ ਉਸ ਮੌਕੇ 'ਤੇ ਜਾਂ ਡਰਾਈਵਿੰਗ ਲਾਇਸੈਂਸ ਹੋਏਗਾ ਤਾਂ ਉਹਨਾਂ ਦਾ ਚਲਾਨ ਕੀਤਾ ਜਾਏਗਾ ਤੇ ਜੇਕਰ ਉਹਨਾਂ ਕੋਲ ਇਹ ਕਾਗਜ਼ਾਤ ਨਾ ਪਾਏ ਗਏ ਤਾਂ ਉਹਨਾਂ ਨੂੰ ਬੰਦ ਕੀਤਾ ਜਾਏਗਾ।
ਸਰ ਜੀ, ਜਿਹੜੀਆਂ ਸਕੂਲਾਂ ਦੇ ਵਿੱਚ ਬੱਸਾਂ ਲੱਗੀਆਂ ਹੈਗੀਆਂ, ਜਿਹੜੇ ਬੱਚਿਆਂ ਨੂੰ ਲੈ ਕੇ ਜਾਂਦੀਆਂ, ਉਹ ਕੀ ਕੀ ਉਹਦੇ ਵਿੱਚ ਜ਼ਰੂਰੀ ਹੈ ਜੀ?
ਦੇਖੋ, ਸਪੀਡ ਗਵਰਨਰ ਤੇ ਇੱਕ ਮੇਲ, ਜਿੱਦਾਂ ਕਿ ਮੇਲ ਡਰਾਈਵਰ ਹੈ ਤਾਂ ਫੀਮੇਲ ਨਾਲ ਅਟੈਂਡੈਂਸ ਹੋਣਾ ਚਾਹੀਦਾ ਜੀ। ਉਹ ਤਾਂ ਜੋ ਉਹ ਇੱਕ ਸਪੀਡ ਗਵਰਨਰ ਹੋ ਗਿਆ, ਕੈਮਰਾ ਹੋ ਗਿਆ ਤੇ ਉਹਦੇ ਇੰਸ਼ੋਰੈਂਸ ਚੈੱਕ ਕਰਕੇ ਉਹਦੇ ਜਿਹੜਾ ਕਿ ਫਿਟਨੈਸ ਹੋਵੇ, ਪ੍ਰਦੂਸ਼ਣ ਸਰਟੀਫਿਕੇਟ, ਉਹਦੇ ਪੰਜਾਬ ਦਾ ਟੈਕਸ ਹੈ ਉਹ ਸਹੀ ਭਰਿਆ ਹੋਣਾ ਚਾਹੀਦਾ ਜੀ।
ਕੋਈ ਡਰਾਈਵਰ ਦੀ ਕੋਈ ਯੂਨੀਫਾਰਮ ਵਗੈਰਾ?
ਡਰਾਈਵਰ ਯੂਨੀਫਾਰਮ ਵੀ ਹੋਣੀ ਚਾਹੀਦੀ ਹੈ ਤੇ 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਡਰਾਈਵਿੰਗ ਲਾਇਸੈਂਸ ਉਹਦਾ 5 ਸਾਲ ਦਾ ਬਣਿਆ ਹੋਵੇ ਤੇ ਤਾਂ ਹੀ ਉਹ ਸਕੂਲ ਦੀ ਜਿਹੜੀ ਬੱਸ ਉਹ ਚਲਾ ਸਕਦੇ।
ਇਹਨਾਂ ਟਰਾਂਸਪੋਰਟਰਾਂ ਨੂੰ ਕੀ ਕਹਿਣਾ ਚਾਹੁੰਦੇ ਆ ਸਰ ਤੁਸੀਂ?
ਟਰਾਂਸਪੋਰਟਾਂ ਨੂੰ ਸਰ ਇਹੀ ਹੈ ਜੀ, ਦੇਖ ਬੱਚਿਆਂ ਨੂੰ ਵੀ ਇਸ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਅਪੀਲ ਕਰਾਂਗਾ, ਬੱਚਿਆਂ ਦੇ ਮਾਤਾ ਪਿਤਾ ਨੂੰ ਕੀ ਕਰਾਂਗਾ ਵੀ ਤੁਸੀਂ ਥੋੜ੍ਹੇ ਜਿਹੇ ਪੈਸੇ ਦੇ ਲਾਲਚ ਕਰਕੇ ਕਿ ਇੱਕ ਇਹੋ ਜਿਹਾ ਵਹੀਕਲ, ਕੰਡਮ ਵਹੀਕਲ ਲਗਾ ਲੈਂਦੇ ਨੇ। ਇੱਕ ਐਮ ਪਰਿਵਾਹਨ ਦੇ ਉੱਤੇ ਚੈੱਕ ਕਰਕੇ ਤਾਂ ਵਹੀਕਲ ਦੀ ਫਿਟਨੈਸ, ਉਹਦੇ ਸਾਰੇ ਕਾਗਜ਼ਾਤ ਚੈੱਕ ਕਰ ਕੀਤੇ ਜਾਣ। ਜੇਕਰ ਪੂਰੇ ਆ ਤਾਂ ਤਾਂ ਹੀ ਉਹ ਬੱਚੇ ਨੂੰ ਉਸ 'ਤੇ ਸੇਫਲੀ ਬਿਠਾਇਆ ਜਾਵੇ।
ਸਰ ਜੀ, ਇਹ ਤਾਂ ਜਿਹੜੇ ਸਕੂਲ ਦੇ ਜਿੱਥੇ ਜਿਹਨਾਂ ਸਕੂਲਾਂ ਦੇ ਵਿੱਚ ਲੱਗੇ ਹੈਗੇ ਆ, ਉਹਨਾਂ ਨੂੰ ਚੈੱਕ ਕਰਨੇ ਚਾਹੀਦੇ ਆ ਸਰ।
ਸਰ, ਜਿਹੜੇ ਮਾਨਯੋਗ ਜਿਹੜੇ ਸਾਡੇ ਰਾਜਪੁਰਾ ਦੇ ਸਕੂਲਾਂ ਨੇ, ਜਿੰਨੇ ਵੀ ਨੇ ਸਕੂਲ ਨੇ ਜੀ, ਇਹਨਾਂ ਦੇ ਡਾਇਰੈਕਟਰ ਪ੍ਰਿੰਸੀਪਲਾਂ ਨਾਲ ਵੀ ਸਾਡੀ ਮੀਟਿੰਗ ਹੋਈ ਹੈ ਤੇ ਅਸੀਂ ਅੱਗੇ ਤੋਂ ਵੀ ਜਿੱਥੇ ਜਾ ਰਹੇ ਹਾਂ, ਜਿੱਦਾਂ ਅੱਜ ਵੀ ਮੈਂ ਸ੍ਰੀ ਧਰਮਪਾਲ ਜੀ ਨਾਲ, ਵਰਮਾ ਜੀ ਨਾਲ ਵੀ ਸਾਡੀ ਮੀਟਿੰਗ ਹੋਈ ਹੈ ਤੇ ਇਹਨਾਂ ਨੂੰ ਵੀ ਅਸੀਂ ਦੱਸਿਆ, ਇਹ ਵੀ ਇਸ ਗੱਲ ਤੇ ਜੀ ਆਪਣੇ ਸਾਰੇ ਅਧਿਆਪਕਾਂ ਨੂੰ ਇਹ ਗੌਰ ਫਰਮਾਣਗੇ ਔਰ ਇਹ ਕਹਿਣਗੇ ਵੀ ਅੱਗੇ ਬੱਚਿਆਂ ਨੂੰ ਵੀ ਅਪੀਲ ਕਰਨਗੇ, ਤਾਂ ਅਸੀਂ ਵੀ ਜਾ ਕੇ ਸਾਰੇ ਸਕੂਲਾਂ ਦੇ ਡਾਇਰੈਕਟਰ ਨੂੰ ਤੇ ਪ੍ਰਿੰਸੀਪਲਾਂ ਨੂੰ ਇਹ ਅਪੀਲ ਲੈ ਕੇ ਜਾਵਾਂਗੇ ਔਰ ਆਪਾਂ ਆਸ ਕਰਾਂਗੇ ਕਿ ਪੂਰਾ ਇਹ ਜਿਹੜੇ ਸਕੂਲਾਂ ਦੇ ਸਾਡੇ ਸਾਰਾ ਸਾਥ ਹੋਏਗਾ ਔਰ ਸਾਡੇ ਪਬਲਿਕ ਦਾ ਵੀ ਸਾਥ ਚਾਹੀਦਾ, ਬੱਚਿਆਂ ਦਾ ਵੀ ਸਾਥ ਚਾਹੀਦਾ, ਸਾਡਾ ਸਾਥ ਦਿੰਦੇ ਰਹਿਣਗੇ ਤਾਂ ਸਾਡਾ ਇੱਕ ਸ਼ਹਿਰ ਹੈ ਜਿਹੜਾ ਰਾਜਪੁਰਾ ਸ਼ਹਿਰ ਹੈ, ਇਸ ਨੂੰ ਅਸੀਂ ਇੱਕ ਬਹੁਤ ਵਧੀਆ ਨਮੂਨਾ ਪੇਸ਼ ਕਰਕੇ ਤਾਂ ਪਬਲਿਕ ਨੂੰ ਇਹ ਦੱਸਾਂਗੇ ਕਿ ਰਾਜਪੁਰੇ ਦੇ ਵਿੱਚ ਦੇਖੋ ਜੀ, ਆ ਕੇ ਤੁਸੀਂ ਚੈੱਕ ਕਰ ਸਕਦੇ ਹੋ, ਸਾਡੇ ਬਹੁਤ ਹੀ ਵਧੀਆ ਵਹੀਕਲ ਨੇ ਔਰ ਵਧੀਆ ਬੱਚੇ ਸਾਡੇ ਬਹੁਤ ਅੱਛੇ ਲਾਇਕ ਨੇ।